ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੇ ਇੱਕ ਗਾਂ ਤੇ ਇੱਕ ਖੀਰੀ ਕੱਟੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਪਸ਼ੂ ਦੀ ਇੱਥੇ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਅੱਜ ਦੋ ਮੱਝਾਂ, ਇੱਕ ਕੱਟੀ ਤੇ ਇੱਕ ਗਾਂ, ਹਨਾ?
ਗਾਂ, ਹਾਂਜੀ ਹਾਂਜੀ।
ਠੀਕ ਹੈ। ਸ਼ੁਰੂਆਤ ਫਿਰ ਆ ਨੀਲੀ ਦੀ ਮੱਝ ਤੋਂ ਕਰ ਲਈਏ।
ਇੱਥੋਂ ਕਰ ਲਓ ਜੀ।
ਗੋਲ ਸਿੰਗ ਦੀਆਂ ਮੱਝਾਂ ਵਾਂ ਦੋਵੇਂ ਹੀ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਦੂਜਾ ਸੂਆ ਸੂਣਾ ਭਾਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ, ਚੰਗੀ ਤਿਆਰ ਹੁੰਦੀ ਆ। ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਭਾਜੀ ਪਿਛਲੇ ਸੂਏ ਨੇ ਦਿੱਤਾ ਹੈ 12-13 ਕਿਲੋ, ਐਰਕਾਂ ਵੀ ਬਹੁਤਾ ਨਹੀਂ ਤੇ 12-13 ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਨੀਲੀ ਦੀ ਮੱਝ ਆ, ਗੋਲ ਸਿੰਗ ਦੀ ਆ। ਇਹ ਆ ਵੀ ਉਤਰਾ ਥੱਲੇ ਚੰਗੀ ਬਣਦੀ ਆ, ਅਜੇ ਸੂਣ ਤੱਕ ਚੰਗੀ ਭਰ ਜਾਣੀ ਥੱਲੇ। ਆਹ ਦੇਖ ਸਕਦੇ ਜੀ। ਲੈ ਆਓ ਜੀ। ਬਾਕੀ ਇਹ ਆ ਵੀ ਜੇ ਹਵਾਨੇ 'ਚ ਢਿੱਲਾਂ ਹੈਗੀਆਂ ਵਾ।
ਚਲੋ 4-5 ਦਿਨ ਲੈ ਹੀ ਜਾਣੇ ਹਲੇ।
ਹਾਂਜੀ, 4-5 ਦਿਨ ਅਜੇ ਲੈ ਜਾਊਗੀ।
ਹਾਂਜੀ।
ਤੇ ਬਾਕੀ ਇੱਕ ਵਾਰੀ ਆ ਅੱਗੇ ਵੀ ਥਣਾਂ ਦਾ ਸਾਈਜ਼ ਆਪਾਂ ਦੇਖ ਸਕਦੇ ਚੰਗਾ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਪੂਰੀ ਵੱਡੀ ਆ ਭਾਜੀ, ਇਹ ਕਿਹੜੀ ਛੋਟੀ ਵੇਖੋ।
ਹਾਂਜੀ।
ਪੂਰੀ ਰਾਜੀ ਰੂਜੀ ਏ।
ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦਈਏ ਭਾਜੀ 92 ਦੀ।
ਨਹੀਂ, 92 ਦੀ ਨਾ ਦਈਏ, 92 ਤੇ ਜ਼ਿਆਦਾ ਹੋ ਜਾਣਾ ਜੀ।
ਦੋ ਛੱਡ ਦਈਏ।
90 ਚੋਂ 5 ਛੱਡ ਦਈਏ।
85 ਦੇ ਦਈਏ।
ਹਾਂਜੀ।
ਹੋਰ 3000 ਕਰ ਦਈਏ ਛੋੜ।
ਅੱਛਾ, 82,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਣ ਤਾਨ।
81,000 ਦੇ ਦਾਂਗੇ ਜੀ।
ਅੱਛਾ, 81,000 ਦੀ ਦੇ ਦੇਣੀ ਹੈ।
ਪੂਰੇ 80,000 ਦੀ ਭਾਜੀ ਦੇਣੀ ਆ ਬਸ ਉਹਨਾਂ।
ਅੱਛਾ, ਪੂਰੇ 80 ਦੀ।
80,000 ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਆ ਵੀ ਝੋਟੀ ਗੱਭਣ ਆ?
ਇਹ ਵੀ ਗੱਭਣ ਜੀ, ਦੂਜਾ ਸੂਆ ਸੂਣਾ ਇਹਨੇ ਵੀ।
ਇਹਨੇ ਵੀ ਦੂਸਰਾ ਸੂਆ ਸੂਣਾ, ਗੋਲ ਸਿੰਗ ਦੀ ਇਹ ਵੀ ਉਤਰਾ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ?
ਦੁੱਧ ਭਾਜੀ ਪਿਛਲੇ ਸੂਏ ਨੇ 12 ਕਿਲੋ ਦਿੱਤਾ, ਐਰਕਾਂ ਵੀ ਇੰਨਾ ਦਊਗੀ ਜੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਕੱਦ ਕਾਠ ਦੋਵਾਂ ਦੇ ਇੱਕੋ ਜਿਹੀ ਆ, ਇਹ ਵੀ ਕੱਦ ਵਜਨ ਵਾਲੀ ਆ ਜਿਹੜੀ।
ਇਹ ਵੀ ਅਜੇ ਕੋਈ ਹਫ਼ਤੇ ਤੇ ਲਾਗੇ ਬੰਨੇ ਟਾਈਮ ਲੈ ਜਾਊਗੀ।
ਥਣ ਵੇਖੋ ਭਾਜੀ ਪੂਰਾ ਐਨ।
ਲੈ ਜਾ, ਅਜੇ ਤਿਆਰ ਹੋਣੀ ਹੈ ਵੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਝੱਬੂ ਤੋਂ ਤੁਰਨ ਤੋਂ ਥੋੜਾ ਜਿਹਾ ਕਰਦੀ ਆ। ਆਜੋ ਲੈ ਆਇਓ ਜੀ। ਉਸ ਤਰ੍ਹਾਂ ਚਲੋ ਜੰਮੀ ਪਲੀ ਇਹ ਵੀ ਚੰਗੀ ਆ। ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਇਹਨੇ ਵੀ ਖੜਨਾ ਵਾ, ਜ਼ਿਆਦਾ ਟਾਈਮ ਨਹੀਂ ਖੜਨਾ।
ਮੈਂ ਥਣ ਤੁਹਾਨੂੰ ਵਿਖਾ ਦਿਓ ਚੰਗੀ ਤਰ੍ਹਾਂ।
ਇੱਕ ਵਾਰੀ ਆਹ ਪਿੱਛੇ ਹਵਾਨਾ ਦੇਖ ਸਕਦੇ ਜੀ, ਅਜੇ ਢਿੱਲਾ ਕਾਫੀ ਆ। ਤੇ ਥਣ ਵੀ ਇਹਦੇ ਕਰੀ ਦੇਖ ਸਕਦੇ ਜੀ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ?
ਇਹ ਦੇ ਦਈਏ ਭਾਜੀ 82 ਦੀ,
82 ਦੀ ਨਾ ਦਈਏ,
ਦੋ ਛੱਡ ਦਈਏ,
80 ਚ 5 ਹੀ ਛੱਡ ਦਈਏ, 75,000 ਦੀ ਦੇ ਦਈਏ।
74 ਦੀ ਦੇ ਦਾਂਗੇ, 73,000 ਦੇ ਦਾਂਗੇ, 72,000 ਦੀ ਭਾਜੀ ਦੇਣੀ ਆ ਬਸ ਹੁਣ।
ਅੱਛਾ, 73 ਦੀ ਦੇ ਦੋਗੇ, ਠੀਕ ਹੈ।
ਹਾਂ, ਨਹੀਂ ਦੇ।
ਹਾਂਜੀ ਹਾਂਜੀ,
72,000 ਦੀ ਕਹਿੰਦੇ ਵੀ ਜੱਸ ਨੂੰ ਹੀ ਦੇਣੀ ਆ। ਬਾਕੀ ਚਲੋ 19 21 ਦੇ ਮਾਨ ਤਾਨ ਮੌਕੇ ਤੇ ਹੋ ਹੀ ਜਾਂਦਾ ਆ।
ਕਰਦਾ ਦਾਂਗੇ ਭਾਜੀ।
ਤੇ ਹੁਣ ਆਹ ਜਿਹੜੀ ਜੇ
ਇਹਦੇ ਕੋਲ ਭਾਜੀ ਹੁਣ ਕੰਡੇ ਵਾਲਾ 8 ਹੋਊਗਾ, ਪਰ 7 ਕਿਲੋ ਕਹਿ ਕੇ ਦੁੱਧ ਦੇਣਾ ਆਪਾਂ।
7 ਕਿਲੋ ਹੈਗਾ ਪੱਕਾ ਦੁੱਧ।
8 ਹੀ ਹੋਊਗਾ, ਪਰ 7 ਕਿਲੋ ਕਹਿ ਕੇ ਦੇਣੀ ਹੈ।
ਅੱਛਾ,
ਪੰਜੀਆਂ ਦਿਨਾਂ ਸੂਈ, ਮਗਰ ਇਹਦੇ ਵੱਛਾ ਜੀ ਭਾਜੀ।
ਮਗਰ ਇਹਦੇ ਵੱਛਾ ਆ, ਬੱਚਾ ਇਹਦਾ ਉਹ ਬੈਠਾ ਜੇ, ਆਹ ਵਾਲਾ ਵੱਛਾ ਜੇ ਇਹਦਾ। ਆਜੋ ਲੈ ਆ ਵੀਰ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਇਹ ਆ ਵੀ ਚਲੋ ਕਿਸੇ ਵੀਰ ਦਾ ਸਾਰਾ ਸਿਆਲ ਇਹਨੇ ਵਧੀਆ ਸਾਰੀ ਜਾਣਾ ਵਾ।
ਨਹੀਂ ਜੀ, ਵਧੂਗੀ ਜੇ 2 ਕਿਲੋ ਸਾਂਭ ਵਾਲੀ ਥਾਂ ਚਲ ਗਈ ਜੀ।
ਠੀਕ ਹੈ ਜੀ। ਗਾਂ ਸਟਾਲੇ ਸਟੋਲੇ ਚੱਲ ਪੈਣੇ ਆ, ਸਾਰਾ ਸਿਆਲ ਦੁੱਧ ਇਹਨੇ ਚੰਗਾ ਕੱਢੀ ਜਾਣਾ।
ਆਹ ਵਿਖਾਓ, ਠੰਡੀ ਠੰਡੀ ਬੜੀ ਆ।
ਠੀਕ ਹੈ ਜੀ। ਇੱਧਰ ਕਰੀ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਲੈ ਜਾਓ। ਬਾਕੀ ਉਹ ਹਵਾਨੇ ਤੇ ਉਤਰਾ ਮਿੱਟੀ ਲੱਗੀ ਹੈ ਜਿਹੜੀ, ਆਹ ਦੇਖ ਸਕਦੇ ਜੀ।
ਹੈਗੀ ਭਾਜੀ ਠੰਡੀ ਦੀ ਵੇਖੋ।
ਠੀਕ ਹੈ ਜੀ।
ਵੇਖੋ,
ਠੀਕ ਹੈ, ਹਾਂ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ ਭਾਜੀ 28 ਦੀ।
ਨਹੀਂ, 28,000 ਤੇ ਜ਼ਿਆਦਾ ਹੈ ਜੀ। 25 ਚੋਂ ਛੋਟ ਕਰ ਦਿਓ, ਕਿੰਨੀ ਕਰਨੀ ਜੀ?
ਤੁਸੀਂ ਕਰਾ ਲਓ।
2000 ਛੱਡ ਦਈਏ।
3000 ਛੱਡ ਦਾਂਗੇ, 22,000 ਦੇ 22,000 ਦੇ ਦਾਂਗੇ।
ਅੱਛਾ, 22,000 ਦੀ ਦੇ ਦਾਂਗੇ। ਚਲੋ ਬਾਕੀ ਉਨੇ ਇੱਕੀ ਮੌਕੇ ਤੇ ਹੋ ਜਾਊਗਾ ਫਿਰ।
ਕਰਦਾ ਕਰਦਾ ਭਾਜੀ।
ਠੀਕ ਹੈ ਜੀ। ਤੇ ਇੱਕ ਆਹ ਕੱਟੀ ਰਹਿ ਗਈ ਆ। ਤੇ ਆ ਜਿਹੜੀ ਕੱਟੀ ਆ, ਦੱਸ ਦਿਓ ਇਹਦੇ ਬਾਰੇ ਵੀ।
ਇਹ ਭਾਜੀ ਖੀਰੀ ਆ ਮੂੰਹ ਤੋਂ ਭਾਜੀ।
ਅੱਛਾ, ਮੂੰਹ ਖੀਰੀ ਆ।
ਹਾਂਜੀ ਹਾਂਜੀ।
ਚੈੱਕ ਕੀਤੇ ਆ ਦੰਦ?
ਫੜਾਉਂਦੀ ਨਹੀਂ ਪਰ ਖੀਰੀ ਆ ਭਾਜੀ ਇਹ ਤਾਂ।
ਉਤਰਾ ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ। ਇਹ ਆ ਵੀ ਚਲੋ ਕੋਈ ਵੀਰ ਆਣ ਕੇ ਆਪਣੇ ਚੈੱਕ ਕਰਕੇ ਲੈ ਜੇ ਹਨਾ।
ਚੈੱਕ ਕਰਕੇ ਲੈ ਜੇ ਭਾਜੀ, ਚੈੱਕ ਕਰਕੇ ਲੈ ਜੇ।
ਹੁਣ ਉਤਰਾ ਵੀਡੀਓ 'ਚ ਉਤਰਾ ਦਿਖਾ ਦੇਣੀ, ਥੋੜਾ ਜਿਹਾ ਮੂੰਹ ਫੜਾਉਣ ਤਾਂ ਕਰਦੀ ਹੈ। ਤੇ ਉਤਰਾ ਗੋਲ ਸਿੰਗ ਦਈ ਆ ਕਰਨ। ਤੇ ਇਹਦੇ ਮਾਂ ਦੇ ਦੁੱਧ ਦਾ ਪਤਾ ਜੇ ਕੋ?
ਤੋੜ ਬੰਦਾ ਤੋੜ।
ਮਾਂ ਇਹਦੇ ਦਾ ਦੁੱਧ ਹੈਗਾ ਜੀ 15-16 ਕਿਲੋ ਦੁੱਧ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ।
ਆਜੋ ਲੈ ਵੀਰ ਜੀ।
ਆ ਜਾਓ, ਬਹਿ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ ਭਾਜੀ 25,000 ਦੀ।
25 ਦੀ?
ਹਾਂਜੀ।
22,000 ਦੀ ਦੇ ਦਈਏ ਵੀ।
21,000 ਦੇ ਦਾਂਗੇ ਭਾਜੀ।
ਅੱਛਾ, 21 ਦੀ। 21 ਦੀ ਭਾਵੇਂ ਕੋਈ ਗਾਂ ਲੈ ਜਾਏ ਤੇ ਭਾਵੇਂ ਕੱਟੀ ਲੈ ਜੇ ਹਨਾ।
ਭਾਵੇਂ ਕੱਟੀ ਲੈ ਜੇ, ਭਾਵੇਂ ਕੋਈ ਗਾਂ ਲੈ ਜੇ।
ਤੇ ਜੇ ਕੋਈ ਜੋੜਾ ਹੀ ਲੈ ਜੇ ਤੇ
ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ।
ਫਿਰ ਮਾਨਤਾਨ ਹੋਰ ਹੋ ਜਾਊਗਾ ਹਨਾ।
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ। ਤੇ ਬਾਕੀ ਚਲੋ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।